ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Prime Punjab, ਮੈਂ ਜਤਿੰਦਰ ਸਿੰਘ ਖਹਿਰਾ। ਆਮ ਆਦਮੀ ਪਾਰਟੀ ਦੀ ਮੋਗਾ ਰੈਲੀ ਔਰ ਇਹ ਮੋਗਾ ਰੈਲੀ ਦੇ ਮਾਇਨੇ ਬਹੁਤ ਨੇ। ਅ, ਅਕਸਰ ਅ, ਕਹਿੰਦੇ ਆ ਜਿਹੜੇ ਵਿਰੋਧੀ ਕਹਿੰਦੇ ਆ ਵੀ ਸੀਐਮ BHAGWANT MANN ਜਦੋਂ ਉਹਨਾਂ ਦੀ ਸਿੰਘਾਸਨ ਦੇ ਉੱਤੇ ਜਾਂ ਉਹਨਾਂ ਦੀ ਕੁਰਸੀ ਦੇ ਉੱਤੇ ਕੋਈ ਅਸਰ ਪੈਂਦਾ ਤੇ ਉਹ ਬਿਮਾਰ ਹੋ ਕੇ ਦਾਖਲ ਹੋ ਜਾਂਦੇ ਨੇ, ਔਰ ਇਸ ਵਾਰ ਵੀ ਕੁਝ ਇਦਾਂ ਦਾ ਹੀ ਘਾੜਤ ਘੜੀ ਗਈ ਹੈ ਔਰ ਇਹ ਗੱਲਾਂ ਸਿਆਸੀ ਗਲਿਆਰਿਆਂ ਦੇ ਵਿੱਚ ਹੈ। ਮੋਗਾ ਰੈਲੀ ਇੰਨੀ ਖਾਸ ਕਿਉਂ ਹੈ ਔਰ ਕੀ ਮੋਗਾ ਰੈਲੀ ਤੋਂ ਪਹਿਲਾਂ ਸੀਐਮ BHAGWANT MANN ਦਾ ਫਿਰ ਫੋਰਟਿਸ 'ਚ ਦਾਖਲ ਹੋਣਾ ਇਹ ਕਿਸੇ ਗੱਲ ਵੱਲ ਇਸ਼ਾਰਾ ਦੇ ਰਿਹਾ? ਇਹ ਸਾਰੀਆਂ ਪੋਲੀਟੀਕਲ ਗਤੀਵਿਧੀਆਂ ਦੇ ਉੱਤੇ ਗੱਲਬਾਤ ਕਰਨ ਦੇ ਲਈ ਸਿਆਸੀ ਮਾਹਿਰ ਪ੍ਰੋਫੈਸਰ ਮਨਜੀਤ ਸਿੰਘ ਮੇਰੇ ਨਾਲ ਨੇ। ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਖਹਿਰਾ ਜੀ।
ਅ, ਪ੍ਰੋਫੈਸਰ ਸਾਹਿਬ, ਇਹ ਗੱਲ ਪਹਿਲਾਂ ਆਪਾਂ ਇੱਥੋਂ ਸ਼ੁਰੂ ਕਰ ਲੈਂਦੇ ਆ ਵੀ ਵਿਰੋਧੀ ਕਹਿੰਦੇ ਆ ਵੀ ਜਦੋਂ ਜਦੋਂ ਕੁਰਸੀ ਦੇ ਉੱਤੇ ਥੋੜੀ ਜਿਹੀ ਭੀੜ ਪਈ ਆ ਤੇ ਮਾਨ ਸਾਹਿਬ ਦਾਖਲ ਹੋ ਜਾਂਦੇ ਆ, ਇਹ ਵਾਕਈ ਇਸ ਵਾਰ ਵੀ ਕੁਝ ਇਦਾਂ ਦਾ ਹੀ ਆ?
ਕੁਰਸੀ ਦਾ ਪਿਆਰ ਤੇ ਦੇਖੋ ਸਾਰਿਆਂ ਤੋਂ ਆ, ਟਰੰਪ ਤੋਂ ਲੈ ਕੇ ਵਾਇਆ ਇੰਗਲੈਂਡ ਆ ਜਾਓ ਤੁਸੀਂ, MODI ਤੱਕ, ਤੇ ਫਿਰ ਚੰਡੀਗੜ੍ਹ ਆ ਜਾਓ, ਇਹ ਤੇ ਸਾਰੀ ਜਗ੍ਹਾ ਇਹੋ ਹੀ ਹੈ। ਉਹ ਤੇ ਗੱਲ ਅਲੱਗ ਆ ਕਿ ਕੈਪਟਨ ਅਮਰਿੰਦਰ ਸਿੰਘ ਦੀ ਕੁਰਸੀ ਚੁੱਕ ਕੇ ਹੀ ਲੈ ਗਏ ਸੀਗੇ ਤੇ ਚੰਨੀ ਨੂੰ ਫੜਾਤੀ। ਉਹ ਧੱਕੇ ਧੋਕਾ ਮਾਰਨ ਵਾਲੀ ਗੱਲ ਹੁੰਦੀ ਆ, ਉਹ ਫਿਰ ਉਹ ਕਦੀ ਕਦੀ ਹੋ ਜਾਂਦਾ, ਪਰ ਜਨਰਲੀ ਕੁਰਸੀ ਜਿਹਦੇ ਕੋਲ ਆ ਜਾਏ ਉਹ ਨਾਲ ਹੀ ਲੈ ਕੇ ਸੌਂਦਾ, ਮਤਲਬ ਕੋਲ ਰੱਖ ਕੇ ਸੌਂਦਾ ਜਾਂ ਸੌਂਦਾ ਤੇ ਨਹੀਂ ਕੁਰਸੀ ਤੇ ਹੈ। ਇਸ ਇੰਨਾ ਜ਼ਿਆਦਾ ਇੱਕ ਬੰਦੇ ਸੱਤਾ ਦਾ ਵਸਾਹ ਨਹੀਂ ਖਾਂਦੇ। ਇਹ ਗੱਲ ਠੀਕ ਹੈ, ਮੈਨੂੰ ਵੀ ਯਾਦ ਆ ਰਿਹਾ ਸੀ ਕਿ ਪਿਛਲੀ ਵਾਰੀ ਵੀ ਚਰਚਾ ਇਹੋ ਹੀ ਹੋਈ ਸੀ ਕਿ ਉੱਥੇ ਬਿਮਾਰ ਹੋ ਕੇ ਚਲੇ ਗਏ ਆ। ਮੈਨੂੰ ਦੋਵੇਂ ਗੱਲਾਂ ਲੱਗਦੀਆਂ। ਦੇਖੋ, ਇੱਕ ਉਹਨਾਂ ਦੀ ਜੈਨੂਅਨਲੀ ਵੀ ਸਿਹਤ ਤੇ ਫਰਜ਼ਾਈ ਹੈ, ਮਤਲਬ ਥੋੜੀ ਜਿਹੀ ਨਾਜ਼ੁਕ ਰਹਿੰਦੀ ਹੈ, ਉਹ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਦੇਖੋ, ਬਾਕੀ ਵਿਚਾਰ ਅਲੱਗ-ਅਲੱਗ ਹੁੰਦੇ ਆ, ਅੱਜ ਕੋਈ ਸੱਤਾ 'ਚ ਹੈ, ਕੱਲ੍ਹ ਨਹੀਂ ਹੋਣਾ, ਅੱਜ ਕੋਈ ਇੱਥੇ ਆ, ਕੱਲ੍ਹ ਨੂੰ ਭੱਜ ਵੀ ਸਕਦਾ, ਚਲੋ ਯਾਰ ਛੱਡੋ ਦੇਸ਼ ਪਰਾਂ ਚੱਲੋ ਆਪਾਂ ਹੋਰ ਕਿਤੇ, ਮੁੜ ਕੇ ਪਤਾ ਨਹੀਂ ਕਿਸੇ ਨੇ ਮਿਲਣਾ ਨਹੀਂ ਮਿਲਣਾ, ਇਹ ਗੱਲਾਂ ਚੱਲਣ ਦੀਆਂ ਰਹਿਣੀਆਂ। ਪਰ ਜਿੱਥੋਂ ਤੱਕ ਕਿਸੇ ਦਾ ਨਿੱਜੀ ਕੋਈ ਸਿਹਤ ਦੀ ਜ਼ਿਆਦਾ ਹਾਲਤ ਨਾਜ਼ੁਕ ਰਹਿੰਦੀ ਹੈ, ਉਹ ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਉਹ ਬੜੀ ਦੇਰ ਦੀ ਚਰਚਾ ਵੀ ਰਹਿੰਦੀ ਹੈ ਔਰ ਇਹ ਕਾਫੀ ਜੋ ਮੈਨੂੰ ਖਬਰਾਂ ਹੈਗੀਆਂ ਕਿ ਉਹ ਸੱਚੀ ਮੁੱਚੀ ਕਾਫੀ ਨਾਜ਼ੁਕ ਵੀ ਹੈ। ਹੁਣ ਇਹ ਆਪਣੇ ਆਪਣੇ ਨਸੀਬ ਹੈਗੇ ਆ, ਜਿਸ ਤਰੀਕੇ ਨਾਲ ਜਿਹਨੇ ਚੱਲਣਾ ਉਹਨੇ ਉੱਧਰ ਨੂੰ ਚੱਲਣਾ, ਪਰ ਇਹਦੇ 'ਚ ਰਾਜਨੀਤੀ ਵੀ ਹੋ ਸਕਦੀ ਹੈ ਕਿ ਜਦੋਂ ਪਤਾ ਹੀ ਹੈ ਕਿ ਮੇਰੀ ਸਿਹਤ ਠੀਕ ਨਹੀਂ ਹੈ ਤਾਂ ਫਿਰ ਉਹ ਚੱਲ ਵੀ ਜਾਊਗਾ, ਤੀਰ ਵੱਡਾ ਵੱਡਾ ਚੱਲ ਜਾਊਗਾ ਕਿ ਮੈਂ ਤੇ ਚੱਲਿਆ ਜੀ, ਮੇਰੀ ਸਿਹਤ ਠੀਕ ਨਹੀਂ, ਮੇਰੇ 'ਚ ਤੇ ਤਾਕਤ ਨਹੀਂ।
ਠੀਕ ਹੈ ਜੀ।
ਹੁਣ ਟੈਸਟ ਸਾਰੇ ਕਰਾਏ, ਕਹਿੰਦੇ ਟੈਸਟ ਸਾਰੇ ਠੀਕ ਆਏ ਆ। ਹੁਣ ਇਹ ਕੋਈ ਪਰਦਾ ਪਾਉਣ ਵਾਲੀ ਗੱਲ, ਮਤਲਬ ਇਹ ਜਿਹੜੀ ਨਾ ਰਾਜਨੀਤੀ ਵਿੱਚ ਇਫਸ ਐਂਡ ਬਟਸ ਬਹੁਤ ਹੁੰਦੇ ਆ।
ਹੂੰ
ਉਹ ਉਹ ਜਿਹੜਾ ਬੁਲੇਟਿਨ ਆ ਕਿ ਸੱਚੀ ਮੁੱਚੀ ਸੱਚਾ ਬੁਲੇਟਿਨ ਆ ਜਾਂ ਉਹ ਵੀ ਰਾਜਨੀਤੀ ਤੋਂ ਪ੍ਰੇਰਿਤ ਬੁਲੇਟਿਨ ਆ, ਜਿਹੜਾ ਹੈਲਥ ਦਾ ਫੋਰਟਿਸ ਦਾ ਆਇਆ ਨਾ, ਉਹਦੇ ਚ ਉਹਨਾਂ ਨੇ ਇਹ ਕਹਿਤਾ, ਦੇਖੋ ਜੀ ਟੈਸਟ ਤੇ ਸਾਰੇ ਠੀਕ ਹੈਗੇ ਆ, ਪਰ ਸਿਹਤ ਦੇ ਵਿੱਚ ਕਮਜ਼ੋਰੀ ਬਹੁਤ ਲੱਗਦੀ ਹੈ, ਥੱਕੇ ਥੱਕੇ ਜਿਹੇ ਲੱਗਦੇ ਸੀਗੇ, ਕਮਜ਼ੋਰ ਹੋ ਗਏ ਆ, ਜਾਣੀ ਲੋ ਲੱਗਦਾ ਆ। ਤੇ ਫਿਰ ਗਲੂਕੋਜ਼ ਦਾ ਉਹ ਸਾਡੇ ਤੇ ਪਿੰਡਾਂ 'ਚ ਉਹੀ ਦਿੰਦੇ ਸੀਗੇ, ਉਹ ਜਿਹੜਾ ਮਿੱਠਾ ਜਿਹਾ ਹੁੰਦਾ ਸੀ ਨਾ, ਇੱਕ ਡੱਬੀ ਆਉਂਦੀ ਸੀ, ਗਲੂਕੋਜ਼ ਕਹਿੰਦੇ, ਕਹਿਣਾ ਅੰਗੂਰਾਂ ਦੀ ਖੰਡ ਹੁੰਦੀ ਤੇ ਉਹ ਮੱਕੀ ਤੋਂ ਹੀ ਨਿਕਲਦੀ ਆ।
ਹੂੰ ਮਿੱਠਾ ਜਿਹਾ ਗਲੂਕੋਜ਼।
ਉਹ ਅੰਗੂਰਾਂ ਦੀ ਖੰਡ ਦਾ ਉਹ ਜਿਹੜੀ ਪਹਿਲਾਂ ਸੀ, ਆਪੇ ਸਿਹਤ ਠੀਕ ਹੋ ਜੂ, ਤਾਕਤ ਆ ਜਾਊਗੀ। ਹੋਰ ਦੱਸੋ, ਤਾਕਤ ਦਾ ਤੇ ਰਾਜਨੀਤਿਕ ਲੋਕਾਂ ਦਾ ਜਿਹੜਾ ਤੁਸੀਂ ਸਵਾਲ ਖੜਾ ਕਰ ਰਹੇ ਆ ਵੀ ਜਦੋਂ ਕੁਰਸੀ ਨੂੰ ਹੱਥ ਪੈਂਦਾ ਉਹ ਬੇਤਾਕ ਬੇਤਾਕਤੇ ਮਹਿਸੂਸ ਕਰਦੇ, ਕਮਜ਼ੋਰ ਮਹਿਸੂਸ ਕਰਦੇ ਆ।
ਹੂੰ
ਤੁਸੀਂ ਇਹ ਗੱਲ ਰੇਜ਼ ਕਰ ਰਹੇ ਆ, ਇਹ ਠੀਕ ਹੋ ਵੀ ਸਕਦਾ, ਪਰ ਇਹਦੇ ਵਿੱਚ ਵੀ ਦੇਖੋ ਰਾਜਨੀਤਿਕ ਬੰਦਿਆਂ ਦੀਆਂ ਨਾ ਰਮਜ਼ਾਂ ਬੜੀਆਂ ਗਹਿਰੀਆਂ ਹੁੰਦੀਆਂ। ਉਹ ਖੈਰਾ ਜੀ, ਇਹਦੇ ਚ ਰਮਜ ਇਹ ਹੋ ਸਕਦੀ ਹੈ ਕਿ ਜੇ ਰਾਜ ਕੇਜਰੀਵਾਲ ਸਿਸੋਦੀਏ ਨਹੀਂ Punjab ਤੇ ਕਰਨਾ, ਸਾਨੂੰ ਆਪਣੇ ਤੌਰ ਤੇ ਕਰਨ ਨਹੀਂ ਦੇਣਾ, ਤੇ ਕਰ ਲੈਣ ਜਾ ਕੇ ਰੈਲੀ 'ਚ ਬਹਿ ਜਾਣ ਜਾ ਕੇ। ਮੈਂ ਤੇ ਚੱਲਿਆ ਹਾਂ ਫੋਰਟੀਜ਼, ਮੈਂ ਬੈਠਾ ਉੱਥੇ, ਤੁਸੀਂ ਆਪਣੀਆਂ ਜਿਹੜੀਆਂ ਅਨਾਉਂਸਮੈਂਟ ਕਰਨੀਆਂ, ਯੁੱਧ ਨਸ਼ਿਆਂ ਵਿਰੁੱਧ ਕਰਨਾ, ਕਰ ਲਓ। ਹੁਣ
ਅੱਛਾ ਪ੍ਰੋਫੈਸਰ ਸਾਹਿਬ ਜੀ, ਇੱਕ ਇੱਕ ਸਵਾਲ ਹੈ, ਕਹਿੰਦੇ ਵੀ ਅੱਜ ਦੋ ਡਿਪਟੀ ਸੀਐਮ ਲਾਉਣੇ ਸੀਗੇ, ਸ਼ਾਇਦ ਇਸ ਕਰਕੇ ਵੀ ਇਹ ਮਾਨ ਸਾਹਿਬ ਉੱਥੇ ਗਏ ਨਹੀਂ, ਉਹ ਕਹਿੰਦੇ ਫਿਰ ਕਰ ਲਓ ਆਪਣੀਆਂ ਚੰਮਦੀਆਂ ਚਲਾ ਲਓ।
ਦੇਖੋ, ਜਿਹੜੇ ਹੈ ਨਾ ਦਿੱਲੀ ਵਾਲੇ, ਉਹਨਾਂ ਨੂੰ Punjab ਦੀ ਸੋਚ ਜਾਂ Punjab ਦੀ ਸਾਈਕੀ ਜਿਹੜੀ ਆ, ਕਲੈਕਟਿਵ ਸਾਈਕੀ, ਸੱਭਿਆਚਾਰ ਸਮਝ ਨਹੀਂ ਪੈਂਦੀ। ਉਹਨਾਂ ਨੂੰ ਲੱਗਦਾ ਕਿ ਸ਼ਾਇਦ ਉਹ ਅੱਜ ਤੱਕ ਪੰਜਾਬੀਆਂ ਨੂੰ ਬੇਵਕੂਫ ਬਣਾਉਣ 'ਚ ਕਾਮਯਾਬ ਹੋ ਗਏ ਆ ਤੇ ਹੁਣ ਗਾਂਹ ਬਣਾਉਂਦੇ ਰਹਿਣਗੇ। ਤੁਸੀਂ ਹਾਲਾਤ ਦੇਖੋ ਭਈ ਸਰਕਾਰੀ ਖਜ਼ਾਨੇ 'ਚੋਂ ਉਹ ਵੀ ਕਰਜ਼ਾ ਲੈ ਕੇ, ਖਜ਼ਾਨਾ ਹੈ ਹੀ ਨਹੀਂ, ਸਰਕਾਰੀ ਖਜ਼ਾਨਾ ਹੈ ਹੀ ਨਹੀਂ, ਖਾਲੀ ਵੱਜਦਾ ਪੀਪਾ।
ਹੂੰ
ਵਰਲਡ ਬੈਂਕ ਜਾਂ ਹੋਰਨਾਂ ਏਜੰਸੀਆਂ ਤੋਂ, ਜਿੱਥੋਂ ਵੀ ਰਿਜ਼ਰਵ ਬੈਂਕ ਕਹੋ ਜਾਂ ਵਰਲਡ ਬੈਂਕ ਕਹੋ, ਜਿੱਥੋਂ ਵੀ ਕਰਜ਼ੇ ਲੈ ਕੇ ਤੁਸੀਂ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੇਣ ਦਾ ਵਾਅਦਾ ਕਰਦਾ, ਖਜ਼ਾਨੇ 'ਚ ਤੇ ਪੈਸਾ ਹੈ ਹੀ। ਹੁਣ ਫੇਰ ਇਹ ਦੇਣੇ ਸ਼ੁਰੂ ਕਰਨੇ ਤੇ ਵੋਟਾਂ ਤੇ ਲੈ ਲਈਆਂ ਨਾ, ਸੱਤਾ ਤੇ ਲੈ ਲਈ ਨਾ ਵੱਡੇ ਪੱਧਰ ਤੇ ਬੀਬੀਆਂ ਤੋਂ, ਔਰ ਸਾਰੀਆਂ ਹੀ ਬੀਬੀਆਂ ਨੂੰ ਕਹਿ ਦਿੱਤਾ ਅਠਾਰਾਂ ਸਾਲ ਤੋਂ ਉੱਪਰ ਦੀਆਂ ਨੂੰ, ਲਓ ਜੀ ਤੁਹਾਨੂੰ ਪੈਸੇ ਆਉਣੇ, ਤੁਹਾਨੂੰ ਪੈਸੇ ਆਉਣੇ। ਇਸ ਵੱਡੇ ਫਰਾਡ ਦਾ ਮੁਕੱਦਮਾ ਕੇਜਰੀਵਾਲ ਦੀ ਸਰਕਾਰ ਤੇ ਤੇ ਕੇਜਰੀਵਾਲ ਤੇ ਕਿਉਂ ਨਹੀਂ ਚੱਲਦਾ ਬਈ? ਇਹ ਕਿਉਂ ਇਮਿਊਨ ਹੈ ਇਸ ਗੱਲ ਤੇ? ਕੌਣ ਜਵਾਬ ਦਊ ਇਹਨਾਂ ਗੱਲਾਂ ਦਾ?
ਹੂੰ
ਧੋਖਾ ਨਹੀਂ ਹੈਗਾ ਲੋਕਾਂ ਨਾਲ? ਬਹੁਤ ਵੱਡਾ ਧੋਖਾ ਔਰ ਕਲੈਕਟਿਵ ਧੋਖਾ। ਹੁਣ ਉਹ ਫੇਰ ਆ ਗਿਆ ਇਸੇ ਤਰ੍ਹਾਂ। ਹੁਣ ਕੀ ਆ, ਹੁਣ ਗਾਂਹ ਚੋਣਾਂ ਆ ਗਈਆਂ, ਇੱਕ ਤੇ ਉਹ ਥੋੜੇ ਥੋੜੇ ਪੈਸੇ ਦੇ ਕੇ ਦੁਬਾਰਾ ਚਾਰਟ ਤੇ ਲਾਇਆ ਜਾਊਗਾ ਬੀਬੀਆਂ ਨੂੰ ਵੀ ਆ ਦੇਖੋ ਹੁਣ ਦੇ ਤਾਂ ਹੈ, ਗਾਂਹ ਜਾਰੀ ਰਹਿਣਗੇ। ਤੁਹਾਡੇ ਗੁਆਂਢ ਚ ਵੀ ਹਰਿਆਣੇ ਚ ਇਹੋ ਕੁਝ ਹੁੰਦਾ, ਉਹ ਕਹਿੰਦੇ ਅਸੀਂ ਇੱਕੀ ਸੌ ਦੇਣੇ, ਮਤਲਬ ਜ਼ਿਆਦਾ ਸ਼ਗਨ ਵੱਡਾ ਪਾਉਣਾ, ਪਰ ਉਹ ਸ਼ਾਇਦ ਟਾਰਗੇਟਡ ਨੂੰ ਦੇ ਰਹੇ ਆ।
ਹੂੰ
ਇਹਨਾਂ ਨੇ ਤੇ ਪੂਰਿਆਂ ਨੂੰ ਹੀ, ਮਤਲਬ ਮਹਾਰਾਣੀ ਤੋਂ ਲੈ ਕੇ ਥੱਲੇ ਗਰੀਬ ਗੁਰਬੇ ਤੱਕ ਸਾਰਿਆਂ ਨੂੰ ਪੈਸੇ ਦੇਣੇ ਆ ਇਹਨਾਂ ਨੇ, ਮਤਲਬ ਕਿਉਂਕਿ ਵੋਟਾਂ ਸਾਰਿਆਂ ਦੀਆਂ, ਇਸ ਕਰਕੇ ਸਾਰੀਆਂ ਖਰੀਦਣੀਆਂ ਸ਼ਰੇਆਮ ਜਾਣੀ। ਕੋਈ ਉਹਦੇ ਚ ਇਹ ਕੌਣ ਫੈਸਲਾ ਕਰਦਾ? ਕਿ ਬੀਬੀਆਂ ਨੇ ਆ ਕੇ ਮੈਮੋਰੈਂਡਮ ਦਿੱਤਾ ਸੀ ਇਹਨਾਂ ਨੂੰ ਕਿ ਸਾਨੂੰ ਪੈਸੇ ਦਿਓ?
ਵਾਕਈ।
ਕਿਆ ਮਹਾਰਾਣੀ ਨੇ ਆ ਕੇ ਇਹਨਾਂ ਨੂੰ ਕੰਨ 'ਚ ਮਾਰਿਆ ਸੀ ਮੈਨੂੰ, ਮੈਂ ਬੜੀ ਭੁੱਖੀ ਮਰਦੀ ਹਾਂ, ਹਜ਼ਾਰ ਜਿਹੜੇ ਬੀਜੇਪੀ ਚਲੇ ਗਏ ਬਾਅਦ ਚ, ਮੈਂ ਉਹਨਾਂ ਦੀ ਗੱਲ ਕਰ ਰਿਹਾ ਪਟਿਆਲੇ ਵਾਲੇ, ਕਿ ਉਹਨਾਂ ਨੇ ਵੀ ਕਿਹਾ ਸੀਗਾ ਵੀ ਮੈਨੂੰ ਹਜ਼ਾਰ ਰੁਪਇਆ ਜ਼ਰੂਰ ਚੈੱਕ ਭੇਜੋ, ਮੈਂ ਤੁਹਾਨੂੰ ਵੋਟ ਪਾਉਂਗੀ।
ਹੂੰ
ਕਿਉਂ ਇਹਨਾਂ ਨੇ ਇੰਜ ਕੀਤਾ? ਕੋਈ ਜਵਾਬਦੇਹੀ ਕਿਉਂ ਨਹੀਂ ਹੁੰਦੀ ਇਹਨਾਂ ਲੋਕਾਂ ਦੀ? ਦੂਜੀ ਗੱਲ, ਹੁਣ ਫੇਰ ਹੁਣ ਇਹ ਨਵਾਂ ਪਿਉਂਤੜਾ ਆ ਗਿਆ ਕਿ ਦੇਖੋ ਜੀ ਡਿਪਟੀ ਚੀਫ ਮਿਨਿਸਟਰ ਲਾਉਣੇ ਆ, ਇੱਕ ਹਿੰਦੂ ਲਾਉਣਾ ਆ, ਇੱਕ ਦਲਿਤ ਲਾਉਣਾ, ਵੀ ਫਿਰ ਦਲ ਫੇਰ ਇੱਕ ਉਹ ਉਹ ਕੀ ਕੀ ਲੋਕਾਂ ਨੂੰ ਹਮੇਸ਼ਾ ਇੰਜ ਬੇਵਕੂਫ ਬਣਾਉਂਦੇ ਰਹੋਗੇ ਤੁਸੀਂ? ਜਿਹੜਾ ਜੱਟ ਬਣ ਗਿਆ ਚੀਫ ਮਿਨਿਸਟਰ Bhagwant Singh Mann, ਉਹਨੇ Punjab ਦੇ ਜੱਟਾਂ ਦੇ ਕੀ ਵਾਰੇ ਨਿਆਰੇ ਕਰਤੇ ਆ ਬਈ? ਤੇ ਹੁਣ ਇਹ ਦਲਿਤ ਤੇ ਹਿੰਦੂਆਂ ਦੇ ਬਣ ਕੇ ਵਾਰੇ ਨਿਆਰੇ ਕੀ ਕਰ ਦੇਣਗੇ? ਕਿੱਡਾ ਪਖੰਡ, ਕਿੰਨਾ ਬੇਵਕੂਫ ਬਣਾਉਣ ਦਾ ਜਨਤਾ ਨੂੰ ਇਹ ਕੇਜਰੀਵਾਲ ਹੁਣੀ ਆ ਜਾਂਦੇ ਆ।
ਲੋਕਾਂ ਨੂੰ ਬਣਾਇਆ ਜਾ ਰਿਹਾ।
ਕਿਉਂ? ਤੁਹਾਡੇ ਸਾਹਮਣੇ ਡੱਲੇਵਾਲ ਨੇ ਇੱਕ ਸੌ ਤੇਤੀ ਦਿਨ ਉੱਤੇ ਮਰਨ ਵਰਤ ਰੱਖ ਛੱਡਿਆ, ਤੇ ਇਸੇ ਤਰ੍ਹਾਂ ਹੀ ਹੋਰਾਂ ਪੰਨੂ ਪੰਧੇਰ ਹੋਣਾ ਦੀ ਯੂਨੀਅਨ ਨੇ ਵੀ ਰੱਖ ਛੱਡਿਆ, ਕਿਸਾਨ ਮਜ਼ਦੂਰ ਮੋਰਚੇ ਨੇ ਕਿਵੇਂ ਚੱਕ ਕੇ ਸਾਰੀਆਂ ਟਰਾਲੀਆਂ ਤੇ ਉਹ ਉਹ ਲੈ ਕੇ ਚੁੱਕ ਕੇ ਇਹਨਾਂ ਦੇ ਟਰਾਲੀ ਚੋਰ ਦਾ ਮਗਰੋਂ ਰੌਲਾ ਪਿਆ, ਸਾਰਾ ਪਿਆ।
ਹੂੰ
ਪਾਰਟੀ ਦੀ ਮੀਟਿੰਗ ਬੁਲਾ ਕੇ ਤੇ ਰਾਹ ਚੋਂ ਸਾਰੀ ਲੀਡਰਸ਼ਿਪ ਨੂੰ ਅਰੈਸਟ ਕਰਾਤਾ। ਇਹਦੇ ਨਾਲੋਂ ਕਮੀਨੀ ਗੱਲ ਕਿਹੜੀ ਹੋ ਸਕਦੀ ਹੈ? ਮੀਟਿੰਗ ਤੋਂ ਬੰਦਿਆਂ ਨੂੰ ਰਾਹ 'ਚ ਵਾਪਸ ਜਾਂਦੇ ਆ। ਇਹ ਕੋਈ ਸਿੱਖ ਆ ਗਏ, ਲਓ ਜੀ ਉਹ ਸਾਰੇ ਸਿੱਖੀ ਦਾ ਫਾਇਦਾ ਕਰ ਦੋ, ਉਹ ਜੀ ਕੋਈ ਇੰਜ ਨਹੀਂ ਚੱਲਣਾ। ਚੱਲਦੀ ਪੋਲਿਟਿਕਸ, ਪੋਲਿਟਿਕਸ ਚੱਲਦੀ ਹੈ ਜਵਾਬਦੇਹੀ ਤੇ, ਪਾਰਦਰਸ਼ਤਾ ਤੇ, ਇਮਾਨਦਾਰੀ ਤੇ, ਤੇ ਲੋਕਾਂ ਦਾ ਲੋਕਾਂ ਦਾ ਰਾਜਨੀਤਿਕ ਲੋਕਾਂ ਨੂੰ ਐਕਸੈਸਿਬਿਲਟੀ ਕਿੰਨੀ ਕੁ ਹੈ, ਮਤਲਬ ਉਹ ਕਿੰਨੀ ਕੁ ਉਹਨਾਂ ਤੱਕ ਪਹੁੰਚ ਆਰਾਮ ਨਾਲ ਕਰ ਸਕਦੇ।
ਹੂੰ
ਕੋਈ ਪਹੁੰਚ ਕਰ ਸਕਦਾ ਇਹਨਾਂ ਨੂੰ? ਕਿਲਾਬੰਦੀ ਆ ਸਾਰੀ ਜਗ੍ਹਾ, ਪੁਲਿਸ ਨਾਲ ਰੱਖੀ ਆ, ਗੱਡੀਆਂ ਲਾਲ ਬੱਤੀ ਲਾ ਕੇ ਘੂੰ ਘੂੰ ਕਰਦੀਆਂ ਜਾਂਦੀਆਂ, ਕੋਈ ਗੱਲ ਕਰਕੇ ਦੇਖੀ।
ਵਾਕਈ
ਇਹ ਦਿੱਕਤਾਂ ਆ। ਜੇ ਆਮ ਆਦਮੀ ਪਾਰਟੀ ਦੇ ਵਿੱਚ ਵੀ ਆਮ ਲੋਕਾਂ ਨੂੰ ਐਕਸੈਸ ਨਹੀਂ ਹੋਣੀ ਤੇ ਫੇਰ ਤੁਸੀਂ ਇੱਕ ਡਰਾਮੇਬਾਜ਼ੀ ਕਰ ਰਹੇ ਆ, ਕੁਝ ਬਹੁਤਾ ਉਹਦੇ ਚੋਂ ਨਿਕਲਣਾ ਨਹੀਂ। ਬਣਾ ਲਓ ਚੀਫ ਮਿਨਿਸਟਰ ਜਿਹਨੂੰ ਵੀ ਡਿਪਟੀ ਚੀਫ ਮਿਨਿਸਟਰ। ਔਰ ਮੇਰਾ ਖਿਆਲ BHAGWANT MANN ਨੂੰ ਇਹਦੀ ਕੋਈ ਚਿੰਤਾ ਨਹੀਂ ਕਰਨੀ ਚਾਹੀਦੀ ਹੈ। ਜੇ ਇਹੀ ਗੱਲ ਦੇ ਫੋਰਟੀਜ਼ ਵਿੱਚ ਜਾ ਕੇ ਬਹਿ ਗਏ ਆ ਵੀ ਇਸ ਗੱਲ ਦਾ ਕਿ ਮੇਰੀ ਸੱਤਾ ਦਾ ਵੰਡ ਪੈ ਜੂਗੀ, ਨਾ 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 ਨਾ, ਲੀਗਲੀ ਦਸਤਖਤ ਹਰ ਫਾਈਲ ਤੇ ਚੀਫ ਮਿਨਿਸਟਰ ਦੇ ਹੋਣੇ ਆ। ਇਹ ਆਨਰੇਰੀ ਡੈਜ਼ਿਗਨੇਸ਼ਨ ਆ। ਜਿਵੇਂ ਕਈ ਤੇ ਬੰਦੇ ਪੀਐਚਡੀ ਕਰਦੇ ਆ, ਹਾਂਜੀ ਹਾਂ, ਕਈ ਬੰਦੇ ਪੀਐਚਡੀ ਕਰਦੇ ਆ, ਮੈਂ ਇਹੀ ਗੱਲ ਕਹਿਣ ਲੱਗਾ ਸੀ, ਕਈ ਬੰਦੇ ਪੀਐਚਡੀ ਕਰਦੇ, ਕਈਆਂ ਨੂੰ ਆਨਰੇਰੀ ਡਿਗਰੀ ਉਂਝ ਹੀ ਪੀਏ ਬੜੇ ਵੱਡੇ ਬੰਦੇ ਇਹਨਾਂ ਨੂੰ ਡਿਗਰੀ ਦੇ ਦਿਓ, ਇਹ ਆਨਰੇਰੀ ਹੈ।
ਸਹੀ ਹੈ ਪ੍ਰੋਫੈਸਰ ਸਾਹਿਬ, ਪਰ ਜੀ ਇਹ ਇੱਕ ਇੱਕ ਸਵਾਲ ਇਹ ਵੀ ਹੈ ਵੀ ਹੂੰ
ਜਿਹੜੀਆਂ ਡਿਪਟੀ ਚੀਫ ਮਿਨਿਸਟਰ ਉਹਨਾਂ ਕੋਲ ਲੀਗਲ ਪਾਵਰ ਕੋਈ ਨਹੀਂ ਹੁੰਦੀ।
ਜੀ ਅੱਛਾ, ਮੇਰੀ ਗੱਲ ਇਹ ਵੀ ਆ ਵੀ ਦੇਖੋ ਜੀ, ਹੁਣ ਜੇ ਇਹ ਸੀਐਮ ਉਭਾਰ ਰਹੇ ਆ, ਅੱਜ ਕੱਲ ਕਹਿ ਰਹੇ ਵੀ ਜਿਹੜਾ ਬੜਾ ਬੜਾ ਸੰਜੀਵ ਅਰੋੜਾ ਸਾਹਿਬ ਹੋ ਗਏ, ਪਹਿਲਾਂ ਅਮਨ ਅਰੋੜੇ ਦੀ ਗੱਲਾਂ ਹੁੰਦੀਆਂ ਸੀ, ਨਾਲ ਦਲਿਤ ਚਿਹਰਾ ਹਰਪਾਲ ਚੀਮੇ ਦੀ ਗੱਲ ਹੋ ਰਹੀ ਹੈ। ਇਹ ਪਰ ਇੱਕ ਗੱਲ ਤੇ ਹੈ ਵੀ ਸੀਐਮ ਮਾਨ ਨੂੰ ਸ਼ਾਇਦ ਇਹ ਲੱਗਦਾ ਹੋਵੇ ਵੀ ਸਤਾਈ ਦੇ ਵਿੱਚ ਕਿਤੇ ਇਹੀ ਚਿਹਰੇ ਨਾ ਉੱਭਰ ਜਾਣ, ਕਿਉਂਕਿ ਹੁਣ ਦੋਸਤੋ ਦੇਖੋ ਵੀ ਮੀਡੀਆ ਇੱਕ ਪਾਸੜ ਹੋ ਗਿਆ। ਮੀਡੀਆ ਪਹਿਲਾਂ ਤਾਂ ਸਾਰਾ ਮੋਗੇ ਦੀ ਰੈਲੀ ਤੇ ਸੀਗਾ, ਹੁਣ ਇਹ ਆ ਵੀ ਸੀਐਮ ਨਹੀਂ ਆ ਰਹੇ, ਸੀਐਮ ਬਿਮਾਰ ਆ, ਸੀਐਮ ਦੀਆਂ ਗੱਲਾਂ ਹੋ ਰਹੀਆਂ। ਇਹ ਇੱਕ ਤਰੀਕੇ ਦੇ ਨਾਲ ਇਹ ਵੀ ਗੱਲ ਆ ਵੀ ਉਹ ਕਹਿੰਦਾ ਵੀ ਲੈ ਲਓ, ਹਜੇ ਵੀ ਵਨ ਮੈਨ ਸ਼ੋਅ ਆ Punjab 'ਚ ਤੇ ਮੈਂ ਹੀ ਦਿਖਦਾ।
ਦੇਖੋ।
ਜਿਹੜਾ BHAGWANT MANN ਆ, ਉਹ ਕੇਜਰੀਵਾਲ ਦਾ ਕਦੀ ਵੀ ਫਸਟ ਚੁਆਇਸ ਨਹੀਂ ਸੀ। ਉਹ ਜਿੰਨਾ ਕੁ ਚਲਾਕ ਕੇਜਰੀਵਾਲ ਹੈਗਾ, ਉਹਦੇ ਨਾਲੋਂ ਜ਼ਿਆਦਾ ਚਲਾਕ BHAGWANT MANN ਹੈਗਾ। ਜੱਟ ਮਜਲਾ ਖੁਦਾ ਨੂੰ ਲੈ ਗਏ ਚੋਰ।
ਹੂੰ
ਉਹ ਦੇਖੋ ਕਿਵੇਂ ਗੋਡੀਂ ਹੱਥ ਲਾਉਂਦਾ, ਕਿਵੇਂ ਪੈਰੀਂ ਹੱਥ ਲਾਉਂਦਾ, ਜਿਵੇਂ ਸਾਡੇ ਨਰਿੰਦਰ MODI ਦਲਿਤਾਂ ਦਾ ਪੈਰ ਜਾ ਕੇ ਧੋ ਦਿੰਦੇ ਆ। ਇਹਦਾ ਮਤਲਬ ਮਤਲਬ ਆ ਵੀ ਦਲਿਤ ਹੁਣ ਸਿਰ ਦਾ ਤਾਜ ਬਣ ਗਏ। ਉਹ ਜਾਣ ਇੱਕ ਲੱਖ ਰੁਪਈਏ 'ਚ ਇੱਕ ਫਾਦਰ ਨੇ ਆਪਣਾ ਬੱਚਾ ਵੇਚਤਾ। ਅਸੀਂ ਉੜੀਸਾ ਦੀ ਖਬਰ ਅੱਜ ਪੜ੍ਹੀ ਆ, ਇੱਕ ਲੱਖ ਰੁਪਈਏ 'ਚ ਆਪਣਾ ਮੁੰਡਾ ਛੋਟਾ ਜਿਹਾ ਢਾਈ ਸਾਲ ਦਾ ਵੇਚਤਾ।
ਉੜੀਸਾ ਦੀ ਖਬਰ, ਹਾਂਜੀ।
ਇੱਕ ਮੱਝ ਵੀ ਖਰੀਦਣ ਜਾਓ ਤੇ ਉਹ ਵੀ ਲੱਖ ਰੁਪਈਏ ਦੀ ਚੰਗੀ ਮੱਝ ਨਹੀਂ ਅੱਜ ਕੱਲ੍ਹ ਆਉਂਦੀ। ਇਹ ਵੈਲਿਊ ਹੈ। ਉਂਝ ਦਲਿਤਾਂ ਦੇ ਪੈਰ ਧੋ ਕੇ ਪਖੰਡ ਖੇਖਣ ਪੋਲੀਟੀਸ਼ੀਅਨ ਇੰਨੇ ਜ਼ਿਆਦਾ ਖਹਿਰਾ ਕਰਦੇ ਆ। ਇਸ ਕਰਕੇ ਮੈਂ ਤੇ ਇਹ ਕਹਿਣਾ ਕਿ ਇਹਨਾਂ ਨੂੰ, BHAGWANT MANN ਨੂੰ ਇਹ ਪਤਾ ਹੈ ਇਸ ਗੱਲ ਦਾ ਕਿ ਮੇਰੀ ਕਦੀ ਵੀ ਨਿਭਣੀ ਨਹੀਂ ਹੈ, ਤੇ ਕੇਜਰੀਵਾਲ ਨੂੰ ਵੀ ਇਹ ਪਤਾ ਕਿ ਮੇਰਾ ਖਾਸਮ ਖਾਸ ਘੜੇ ਦੀ ਮੱਛੀ ਨਹੀਂ ਹੈ, ਵੀ ਗੱਲ ਤੇ ਉਹਦੀ ਮੰਨੂਗਾ ਪਰ ਇਹ ਆਪਣੀ ਕੁਰਸੀ ਨਹੀਂ ਛੱਡੂਗਾ। ਹੁਣ ਉਹਨਾਂ ਨੂੰ ਲੱਗਦਾ ਕਿ ਸਾਨੂੰ ਬਿਲਕੁਲ ਖਾਸਮ ਖਾਸ ਸਾਡਾ ਜਿਹੜਾ, ਜੇ PUNJAB ਇਸ ਵਾਰੀ BHAGWANT MANN ਦੀ ਅਗਵਾਈ 'ਚ ਅੱਧਾ ਕੁ ਲੁੱਟਿਆ ਗਿਆ ਤੇ ਅਗਲੀ ਵਾਰੀ ਪੂਰਾ ਹੀ ਲੁੱਟਿਆ ਜਾਵੇ, ਜੇ ਇਹਨਾਂ ਦੀ ਰੱਬ ਇਹੋ ਜਿਹਾ ਨਾ ਕਰੇ ਸੱਤਾ ਸੱਤਾ ਜੇ ਦੁਬਾਰਾ ਆ ਜੇ ਤੇ ਉਹ, ਹਾਲਾਂਕਿ ਕੋਈ ਉਹ ਬੜੇ ਮੰਗੇਰੀ ਰਾਮ ਦੇ ਹਸੀਨ ਸੁਪਨੇ ਵਾਲੀ ਗੱਲ ਹੀ ਹੈ, ਹਾਂ ਕੋਈ ਸੱਤਾ ਦੁਬਾਰਾ ਤੇ ਲੋਕ ਤੇ ਬਹੁਤ ਆਕਰੋਸ਼ 'ਚ ਬੈਠੇ ਆ।
ਹੂੰ ਜਿਹੜਾ ਕੋਈ ਆਪਦਾ ਲਾਉਣਗੇ।
ਦੂਜੀ ਗੱਲ ਤੁਸੀਂ ਇੱਕ ਹੋਰ ਨਹੀਂ ਨੋਟ ਕੀਤੀ, ਮੈਨੂੰ ਇੰਜ ਲੱਗਦਾ ਕਿ ਜਿਹੜੀ ਇਹ ਨਤਾਕਤੀ ਜਿਹੀ ਜਾਂ BHAGWANT MANN ਲੋ ਮਹਿਸੂਸ ਕਰਦੇ ਆ ਤੇ ਉਹਨਾਂ ਦੇ ਸਰੀਰ ਦੇ ਵਿੱਚ ਕਮਜ਼ੋਰੀ ਆ ਗਈ, ਉਹ ਸੱਤਾ ਤੇ ਚਲੇ ਗਈ ਉਧਰ ਨੂੰ ਅਰਵਿੰਦ ਖੰਨਾ ਤੋਂ ਸੱਤਾ ਚਲੇ ਗਈ ਅਕਾਲੀਆਂ ਵੱਲ ਨੂੰ, ਜਿਹੜੀ ਇਲਾਕੇ ਦੀ ਸੱਤਾ ਸੀ, ਤੇ ਇਹ ਕਮਜ਼ੋਰੀ ਤੇ ਇੱਧਰ ਆਪੇ ਹੋਣੀ ਹੋਣੀ ਆ।
ਹੂੰ
ਮੀਡੀਆ ਨੇ ਸਵਾਲ ਕਰਨੇ ਵੀ ਆ ਕੀ ਹੋਇਆ, ਉਹਨੂੰ ਪੁੱਛ ਰਹੇ ਅਰਵਿੰਦ ਖੰਨਾ ਨੂੰ, ਤੁਸੀਂ ਧੂਰੀ ਦੇ ਧੂਰੀ ਤੋਂ ਲੜਨਾ ਆ ਜਾਂ ਸੰਗਰੂਰ ਤੋਂ ਲੜਨਾ ਆ ਕਿ ਕਿ BHAGWANT MANN ਨੂੰ ਕਰਨਾ, ਇਹ ਕਰਨਾ। ਮੈਨੂੰ ਲੱਗਦਾ ਜਿਹੜਾ ਕੱਲ ਵੱਡਾ ਧਮਾਕਾ ਹੋਇਆ ਉਹਨਾਂ ਦਾ ਦੁਬਾਰਾ ਅਕਾਲੀ ਦਲ ਚ ਚਲੇ ਜਾਣਾ, ਸ਼ੁਰੂਆਤ ਅਕਾਲੀ ਦਲ ਤੋਂ ਕੀਤੀ ਸੀਗੀ ਅਰਵਿੰਦ ਖੰਨਾ ਨੇ, ਔਰ ਇੱਕ ਨਾਮੀ ਗਾਮੀ ਬੰਦੇ ਹੈਗੇ ਆ ਇਲਾਕੇ 'ਚ, ਬੜੇ ਪ੍ਰਭਾਵਸ਼ਾਲੀ ਬੰਦੇ ਆ, ਹੋਰ ਸਾਰੇ ਬੰਦਿਆਂ ਨੂੰ ਜੁਆਇਨ ਕਰਾਤਾ ਅਕਾਲੀ ਦਲ 'ਚ।
ਹੂੰ
ਮੈਨੂੰ ਲੱਗਦਾ ਉਹਦਾ ਧੱਕਾ ਵੀ ਲੱਗਾ ਜਿਹਨੇ ਥੋੜੀ ਜੀ ਬੇਤਾਕਤੀ ਸਰੀਰ ਦੇ ਵਿੱਚ ਪੈਦਾ ਕੀਤੀ ਹੈ, ਜਿਹਨੇ ਲੋ ਕਰਤਾ ਉਹਨਾਂ ਦੇ ਜਿਹੜੇ ਮੋਰਾਲ ਨੂੰ। ਤੇ ਕਾ ਮੀਡੀਆ ਨੇ ਸਵਾਲ ਪੁੱਛਣੇ ਆ ਵੀ ਹੁਣ ਦੱਸੋ ਕੀ ਬਣੂ, ਉਹਨਾਂ ਕਿਹਾ ਯਾਰ ਚੁੱਪ ਕਰਕੇ ਫੋਰਟੀ 'ਚ ਬੈਠੋ, ਦੋ ਮਿੰਟਾਂ ਬਾਅਦ ਚਲੇ ਜਾਣ।
ਹੂੰ ਅੱਛਾ, ਇੱਕ ਇੱਕ ਮੈਂ ਤੁਹਾਨੂੰ ਕਿੱਸਾ ਸੁਣਾਉਣਾ, ਮੇਰਾ ਕੋਈ ਸੋਰਸ ਹੈ, ਉਹ ਦੱਸਦਾ ਵੀ ਜਿਹੜੇ ਜਿਹੜੇ ਡਾਕਟਰ ਨੇ, ਜਿਹੜਾ ਡਾਕਟਰ ਚੈੱਕ ਕਰ ਰਿਹਾ ਸੀ ਫੋਰਟਿਸ ਦੇ ਵਿੱਚ, ਉੱਥੇ ਰੱਬ ਵੱਲੋਂ ਕਹਿੰਦੇ ਕੋਈ ਮੋਗੇ ਦਾ ਬੰਦਾ ਸੀ, ਤੇ ਅਰਵਿੰਦ ਕੇਜਰੀਵਾਲ ਜੀ ਕਹਿੰਦੇ ਉੱਥੇ ਦੇਖਣ ਪਹੁੰਚ ਗਏ ਵੀ ਤੁਸੀਂ ਵਾਕਈ ਠੀਕ ਆ ਕਿ ਨਹੀਂ ਠੀਕ ਆ। ਕਹਿੰਦੇ ਵੀ ਉਹ ਬੰਦੇ ਨੇ ਗੱਲਾਂ ਸੁਣੀਆਂ ਤੇ ਉਸ ਤੋਂ ਬਾਅਦ ਅਗਲੇ ਨੇ ਲੋਕਲ ਪੱਤਰਕਾਰਾਂ ਨੂੰ ਜਾ ਕੇ ਦੱਸਤਾ ਵੀ ਆਹ ਗੱਲਾਂ ਉੱਥੇ ਹੋਈਆਂ, ਵੀ ਫੋਨ ਤੇ ਦੱਸਤਾ। ਕਹਿੰਦੇ ਉਸ ਤੋਂ ਬਾਅਦ ਇਹ ਗੱਲ ਨਿਕਲ ਕੇ ਆ ਗਈ ਵੀ ਨਾ ਤਾਂ ਸੀਐਮ ਮਾਨ ਜਿਹੜੇ ਰੈਲੀ 'ਚ ਜਾਣਗੇ ਤੇ ਨਾ ਹੀ ਸੀਐਮ ਮਾਨ ਜਿਹੜੇ ਆ ਉਹ ਉਹਨਾਂ ਉਹਨਾਂ ਨੇ ਜਿਹੜਾ ਕਿਸੇ ਗੱਲ ਦਾ ਇਤਫਾਕ ਰੱਖਦੇ ਆ। ਉਹਨਾਂ ਨੂੰ ਇਹ ਗੱਲ ਦਾ ਗੁੱਸਾ ਵੀ ਜੇ ਤੁਸੀਂ ਲਾਉਣੇ ਆਪਦੇ ਚੋਇਸ ਦੇ ਆ। ਹਾਲਾਂਕਿ ਹਰਪਾਲ ਚੀਮਾ ਜਿਹੜੇ ਆ ਉਹ ਕਹਿੰਦੇ ਵੀ ਉਹਨਾਂ ਨੂੰ ਲੈ ਕੇ ਥੋੜਾ ਜਿਹਾ ਸੀਗਾ ਵੀ ਉਹ ਕਹਿੰਦੇ ਨਹੀਂ, ਡਿਪਟੀ ਸੀਐਮ ਨਹੀਂ ਲਾਉਣਾ ਚਾਹੀਦਾ। ਉਧਰ ਸੰਜੀਵ ਅਰੋੜੇ ਨੂੰ ਕਹਿੰਦੇ ਵੀ ਡਿਪਟੀ ਸੀਐਮ ਨਹੀਂ ਲਾਉਣਾ ਚਾਹੀਦਾ। ਇਹ ਇਹ ਕਿੱਸਾ ਵੀ ਨਿਕਲ ਕੇ ਆ ਰਿਹਾ।
ਹੁੰਦਾ ਆ, ਸੱਤਾ ਦਾ ਹੁੰਦਾ ਹੀ ਆ, ਪਰ ਮੈਂ ਇਹ ਪਰ ਇਹ ਪੰਜਾਬੀਅਤ ਵਾਲੀ ਬਿਰਤੀ ਨਹੀਂ ਹੈ। ਪੰਜਾਬੀ ਤੇ ਲੜਦੇ ਆ, ਉਹ ਪਛਾਣ ਥੋੜੀ ਹਟ ਕੇ ਲੁੱਕ ਕੇ ਬਹਿ ਜਾਂਦੇ ਆ। ਇਹ ਤੇ ਚਲਾਕੀ ਵਾਲੀ ਗੱਲ ਆ, ਇਹ ਹੋਰ ਕਿਸੇ ਸੱਭਿਆਚਾਰ ਦੇ ਵਿੱਚ ਤੇ ਇਹੋ ਜਿਹੀ ਅੰਗਰੇਜ਼ਾਂ ਵਾਲੀ ਚਲਾਕੀ ਆ। ਇਹ ਅੰਗਰੇਜ਼ ਵੀ ਵੈਸੇ ਬੜੇ ਕਾਮਯਾਬ ਸੀ, ਪੰਜਾਬੀ ਤੇ ਕਹਿੰਦੇ ਚੰਗਾ ਫਿਰ ਤੂੰ ਆ, ਅਸੀਂ ਦੇਖ ਲਾਂਗੇ ਤੈਨੂੰ।
ਜੀ।
ਸਗੋਂ ਹੋਰ ਬੁੱਕਦੇ ਆ ਕਿ ਜੇ ਤੁਸੀਂ ਕਿਸੇ ਨਾਲ ਧੱਕਾ ਕਰਦੇ ਆ ਤੇ ਉਹ ਮੈਦਾਨ ਚ ਆਉਂਦੇ ਆ, ਉਹ ਹਸਪਤਾਲ 'ਚ ਨਹੀਂ ਐਡਮਿਟ ਹੁੰਦੇ। ਪਰ ਚਲੋ ਇਹਨਾਂ ਦੀ ਇੱਕ ਆਪਣੀ ਕਿਸਮ ਦੀ ਰਾਜਨੀਤੀ ਹੋਊਗੀ ਕਿ ਮੈਂ ਉਹਦੇ ਨਾਲ ਫਿਰ ਚਰਚਾਵਾਂ ਹੋਰ ਵੀ ਤਾਂ ਬਹੁਤ ਛਿੜ ਜਾਂਦੀਆਂ।
ਹੂੰ
ਦੇਖੋ, ਇਹਦੇ ਨਾਲ ਕੋਈ ਬਹੁਤਾ ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਇੰਨਾ ਘਬਰਾਉਣਾ ਚਾਹੀਦਾ, ਪਰ ਜੇ ਇਹ ਸੋਚਦੇ ਆ ਕਿ ਉਹਨਾਂ ਨੇ ਤਿਆਰੀ ਦੁਬਾਰਾ ਕਰ ਲਈ ਹੈ ਕਿ ਨਵੇਂ ਚੀਫ ਮਿਨਿਸਟਰ ਨੂੰ ਅੱਗੇ ਲਿਆਉਣ ਦੀ ਜਾਂ ਅਖੀਰ ਦੇ ਵਿੱਚ ਛੇਕੜ ਦੇ ਵਿੱਚ ਉਹਨੂੰ ਇਹਨੂੰ ਹਟਾ ਕੇ ਹੀ ਕਿਸੇ ਹੋਰ ਨੂੰ ਹੀ ਬਣਾ ਦੇਣ, ਤੇ ਇਸ ਗੱਲ ਲਈ ਇਹਨੂੰ ਮੈਂਟਲੀ ਤਿਆਰ ਰਹਿਣਾ ਚਾਹੀਦਾ। ਕਾਰਨ ਇਹਦਾ ਇਹ ਹੈ ਕਿਉਂਕਿ ਇਹਨਾਂ ਦਾ BHAGWANT MANN ਦਾ ਆਪਣਾ ਆਧਾਰ ਤੇ ਪਾਰਟੀ ਅੰਦਰ ਬਹੁਤਾ ਹੈ ਨਹੀਂ। ਉਹ ਤੇ ਕੇਜਰੀਵਾਲ ਨੂੰ ਵੀ ਪਤਾ ਕਿ ਮਿੱਤਰਾਂ ਦਾ ਨਾਂ ਚੱਲਦਾ ਤੇ ਉਹ ਵੋਟ ਤੇ ਸਾਰੀ ਸੱਤਾ ਤੇ ਪਾਰਟੀ ਦੀ ਤੇ ਈਵਨ ਸਰਕਾਰ ਦੀ ਕੇਜਰੀਵਾਲ ਕੋਲ ਹੀ ਆ ਅੱਜ ਵੀ, ਉਹਦੇ ਤੋਂ ਬਾਹਰ ਕੁਝ ਨਹੀਂ ਹੁੰਦਾ ਕਿਸੇ ਮਿਨਿਸਟਰ ਕੋਲ, ਇਨਕਲੂਡਿੰਗ BHAGWANT MANN.
ਹੂੰ
ਤੇ ਮਾੜਾ ਮੋਟਾ ਦਬਕਾ ਮਾਰ ਕੇ ਥੋੜਾ ਬਹੁਤਾ ਆਪਣਾ ਹਿੱਸਾ ਪੱਤਾ ਆਪਣੀਆਂ ਗੱਲਾਂ ਮਨਾ ਸਕਦਾ ਕਿਉਂਕਿ ਉਹ ਚੀਫ ਮਿਨਿਸਟਰ ਹੈ, ਬਾਕੀ ਦਿਆਂ ਨੂੰ ਤੇ ਬਾਕੀ ਦਿਆਂ ਦੀ ਤੇ ਕੋਈ ਸੇ ਨਹੀਂ ਹੈਗੀ। ਉਹ ਚਾਹੁੰਦੇ ਆ ਕਿ ਜਿਹੜੀ ਚੀਫ ਮਿਨਿਸਟਰ ਵੀ ਸਾਡਾ ਬਿਲਕੁਲ ਇਹ ਹੋਵੇ, ਇਹ ਗੱਲ ਦੀ ਖਿੱਚੋਤਾਣ ਹੋ ਸਕਦੀ ਆ। ਉਹ ਸ਼ੁਰੂ ਚ ਹੀ ਇੰਜ ਹੋ ਗਿਆ ਸੀਗਾ ਵੀ ਇਹਨੂੰ ਤੇ ਚੀਫ ਮਿਨਿਸਟਰ ਲਈ ਕੈਂਡੀਡੇਟ ਨੇ ਡੇਢ ਮਹੀਨਾ ਘਰੇ ਬੈਠਾ ਰਿਹਾ। ਤੁਹਾਨੂੰ ਯਾਦ ਨਹੀਂ ਹੈ ਜਦੋਂ ਜਦੋਂ ਕੈਂਪੇਨ ਤੋਂ ਜਦੋਂ ਪਾਰਟੀ ਦਾ ਦੋ ਹਜ਼ਾਰ ਬਾਈ ਚ ਪਹਿਲਾਂ ਬੈਠਾ ਰਿਹਾ, ਉਦੋਂ ਬਾਅਦ ਫਿਰ ਜਦੋਂ ਓਬਰਾਏ ਨੂੰ ਲਿਆਉਣਾ ਸੀ ਦੁਬਈ ਤੋਂ, ਉਹ ਨਹੀਂ ਆਇਆ, ਹੋਰ ਕਈ ਬੰਦੇ ਲੱਭੇ, ਜਦੋਂ ਨਹੀਂ ਕੋਈ ਲੱਭਿਆ ਤੇ ਫਿਰ ਇਹ ਛੇਕੜ ਦੇ ਵਿੱਚ ਮੰਨਣਾ ਪਿਆ, ਕੌੜਾ ਘੁੱਟ ਕੇਜਰੀਵਾਲ ਨੂੰ ਕਰਕੇ ਅੱਕ ਚੱਬਣਾ ਪਿਆ।
ਹੂੰ
ਤੇ ਉਹਦੇ ਕਰਕੇ ਇਹ ਹੁਣ ਉਹਨੂੰ ਵੀ ਪਤਾ BHAGWANT MANN ਨੂੰ, ਪਰ BHAGWANT MANN ਆਪਣਾ ਟਾਈਮ ਚਾਰ ਸਾਲ ਤੇ ਕੱਢੇ ਹੀ ਗਿਆ, ਆ ਵੀ ਨਿਕਲ ਜਾਣਾ ਇਸੇ ਤਰ੍ਹਾਂ। ਤੇ ਇਸ ਲਈ ਉਹਨੂੰ ਵੀ ਬਹੁਤਾ ਲਾਲਚ ਕੁਰਸੀ ਦਾ ਨਹੀਂ BHAGWANT MANN ਨੂੰ ਕਰਨਾ ਚਾਹੀਦਾ, ਜਿਹੜਾ ਕਰ ਲਿਆ ਉਹੀ ਭਲਾ। ਐਡਾ ਕਿਹੜਾ ਕਿ ਕਿਤੇ ਬਹੁਤ ਵੱਡੇ PUNJAB ਲਈ ਕਾਰਨਾਮੇ ਕੀਤੇ ਆ ਕਿ ਤੁਸੀਂ ਬੜਾ ਤੁਹਾਡਾ ਰਾਜਨੀਤਿਕ ਇਤਿਹਾਸ ਆ ਦੋ ਤਿੰਨ ਪੀੜ੍ਹੀਆਂ ਦਾ, ਤੇ ਹੁਣ ਤੁਹਾਨੂੰ ਇਹ ਤਜਰਬਾ PUNJAB ਦੇ ਹਿੱਤ ਵਿੱਚ ਵਰਤਣਾ ਹੀ ਚਾਹੀਦਾ।
ਹੂੰ
ਹਾਂ, ਜੇ ਤੁਸੀਂ ਡਟ ਕੇ ਕਰਦੇ, ਕੇਜਰੀਵਾਲ ਤੋਂ ਮੁਕਤ ਹੋ ਕੇ ਕਰਦੇ, PUNJAB ਦੇ ਵਿੱਚ ਆਪਣੀ ਛਵੀ ਬਣਾ ਕੇ ਰੱਖਦੇ, PUNJAB ਦੇ ਵਿੱਚ ਲੋਕਾਂ 'ਚ ਹੀ ਨਹੀਂ, ਲੋਕਾਂ 'ਚ ਤੇ ਫਿਰ ਵੀ ਚਲੋ ਦੂਜਿਆਂ ਨਾਲੋਂ ਠੀਕ ਠਾਕ ਹੈ, ਪਾਰਟੀ ਦੇ ਅੰਦਰ ਪਾਰਟੀ ਤੇ ਸਾਰੀ ਕਬਜ਼ਾ ਉਹਨੇ ਕੀਤਾ। ਅੱਜ ਜੇ ਪਾਰਟੀ ਦੇ ਵਿੱਚ ਇਹਨੇ ਵੰਗਾਰ ਕੇ ਕਹਿਣਾ ਹੋਏ, ਓਏ ਭੱਜੋ ਇੱਥੋਂ, ਤੁਸੀਂ ਕੌਣ ਆ ਇੱਥੇ, ਮੈਂ ਹੀ PUNJAB ਦੀ ਆਮ ਆਦਮੀ ਪਾਰਟੀ ਸਾਡੀ PUNJAB ਦੀ ਆ, ਮੈਨੂੰ ਨਹੀਂ ਲੱਗਦਾ ਤੀਜਾ ਹਿੱਸਾ ਬੰਦੇ ਵੀ ਇਹਦੇ ਨਾਲ ਖੜੇ ਹੋਣਗੇ, ਵੀਹ ਕੁ ਐਮ ਐਲ ਏ ਖੜੇ ਹੋ ਸਕਦੇ, ਉਹ ਵੀ ਖਿੱਚ ਹਾਂ, ਜਦੋਂ ਥੱਲੇ ਜ਼ਮੀਨ ਨਹੀਂ ਹੈ ਤੇ ਅਗਲਾ ਸੰਘੀ ਤੇ ਮਰੋੜਦੀ ਹੈ, ਜਿਹਨੂੰ ਪੰਜਾਬੀ 'ਚ ਮੈਂ ਥੋੜੀ ਜਿਹੀ ਦੇਸੀ ਭਾਸ਼ਾ 'ਚ ਕਹਿੰਦੇ ਆ, ਅਗਲਾ ਗਲੇ ਨੂੰ ਹੱਥ ਤੇ ਪਾਉਂਦਾ ਹੀ ਆ।
ਕਿਉਂਕਿ ਕੈਪਚਰ ਕਰ ਲਏ। ਹੂੰ ਅੱਛਾ
ਇਹ ਗੱਲ ਜਿਹੜੇ ਦਿੱਲੀ ਵਾਲੇ ਇੱਥੇ ਸਾਡੇ Punjab ਦੀ ਸਰਕਾਰ ਤੇ ਕਾਫੀ ਹਾਵੀ ਰਹੇ ਆ ਤੇ ਜਿਹਦਾ ਉਹਨਾਂ ਨੇ Punjab ਨੂੰ ਲੁੱਟਿਆ ਤੇ ਹੈ, ਨੁਕਸਾਨ ਵੀ ਕੀਤਾ।
ਠੀਕ। ਅੱਛਾ, ਇੱਕ ਜਾਂਦੇ ਜਾਂਦੇ ਸਵਾਲ ਪੁੱਛੂੰਗਾ ਵੀ ਇਹਨਾਂ ਦਾ ਇੱਕ ਪੈਟਰਨ ਆ ਵੀ ਜਿੱਥੇ ਕੋਈ ਰੈਲੀ ਹੁੰਦੀ ਆ, ਜਿੱਥੇ ਕੋਈ ਲੋਕ ਮਿਲਣੀ ਹੁੰਦੀ ਆ, ਉੱਥੇ ਜਾਂ ਤਾਂ ਟੀਚਰਾਂ ਨੂੰ ਡੱਕ ਲੈਂਦੇ ਰਾਤ ਦੇ ਨੌ ਵਜੇ ਜਾ ਕੇ, ਬਾਰਾਂ ਵਜੇ ਜਾ ਕੇ, ਤੇ ਜਾਂ ਫਿਰ ਕੋਈ ਕਿਸਾਨੀ ਹੋਵੇ। ਆ ਹੁਣ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਪੱਤੋ ਸਾਹਿਬ, ਇੰਦਰ ਮੋਹਨ ਪੱਤੋ ਆ, ਉਹਨਾਂ ਦੇ ਘਰ ਵੀ ਰਾਤੀ ਨੌ ਵਜੇ ਵੜ ਗਈ ਪੁਲਿਸ, ਕਹਿੰਦੇ ਗੇਟ ਗੂਟ ਲਾ ਤੇ ਪੁਲਿਸ ਸਾਰੇ ਬੰਨੇ ਇਦਾਂ ਵੀਆਈਪੀ ਪ੍ਰੋਟੋਕਾਲ, ਕਹਿੰਦੇ ਤੁਸੀਂ ਘਰੋਂ ਬਾਹਰ ਨਹੀਂ ਜਾ ਸਕਦੇ।
ਇਹ ਸਮਝ ਲਓ ਕਿ ਇਹਦਾ ਮਤਲਬ ਦੋ ਹੀ ਹੈ। ਇੱਕ ਤੇ ਇਹ ਆ ਕਿ ਲੋਕਾਂ ਦੇ ਭਾਗ ਬਦਲਣ ਵਾਲੇ ਆ, ਜਦੋਂ ਲੋਕਾਂ ਤੇ ਇੰਨਾ ਪੰਜਾਬੀਆਂ ਤੇ ਧੱਕਾ ਕਰੋਗੇ ਤਾਂ ਉਹ ਮਾਫ ਥੋੜੀ ਕਰਨਗੇ।
ਹੂੰ
ਉਹ ਸਾਰੇ ਕੱਲੇ ਕੱਲੇ ਇਹਨਾਂ ਨੂੰ ਦੇਖੋ ਚਾਮ ਚੜਿੱਕਾਂ ਨੂੰ ਚੰਬੜਨਗੇ, ਆ ਲੈਣ ਦਿਓ ਵੋਟਾਂ, ਕਿਵੇਂ ਉਹ ਸਾਰੇ ਡੰਡੇ ਝੰਡੇ ਸਾਰੇ ਲੈ ਕੇ। ਸੰਗਰੂਰ 'ਚ ਦੇਖੋ ਕਿਵੇਂ ਕਿੰਨੀ ਵੱਡੇ ਲੋਕ ਇਕੱਠੇ ਹੋਏ ਸੀਗੇ ਕੱਲ, ਅੱਜ ਅਖਬਾਰਾਂ 'ਚ ਆਇਆ, ਤੁਸੀਂ ਬੜੀ ਵੱਡੀ ਖਬਰਾਂ ਆਈਆਂ ਸੰਗਰੂਰ 'ਚ ਦੋ ਦੋ ਇਹ ਈਵਨ ਜਿਹੜੇ ਦਿਹਾਤੀ ਮਜ਼ਦੂਰ ਯੂਨੀਅਨ ਆ ਉਹ ਵੀ ਇਕੱਠੇ ਹੋ ਰਿਹਾ ਵੀ ਅਸੀਂ ਵੀ ਸੰਗਰੂਰ ਚੱਲੇ ਆ।
ਉਹ ਵੀ ਇਕੱਠੀ ਹੋਈ ਸੀ।
ਹਾਂ ਹਾਂ ਹੋ ਰਹੇ ਆ ਸਾਰੇ ਘਰ ਉੱਥੇ ਤੇ ਲਗਾਤਾਰ ਚੱਲਦਾ ਹੀ ਰਹਿੰਦਾ ਨਾ ਜਿੱਥੇ ਇਹਦਾ ਹੈਗਾ ਆ। ਇਸ ਲਈ ਮੈਨੂੰ ਮੈਨੂੰ ਲੱਗਦਾ ਕਿ ਜਿੰਨਾ ਵੀ ਇਹ ਕਰਦੇ ਆ ਜਦੋਂ ਰੈਲੀਆਂ 'ਚ, ਤੁਹਾਨੂੰ ਪਤਾ ਜਦੋਂ Punjab ਦੇ ਵਿੱਚ ਵੱਡਾ ਮੁਜ਼ਾਹਰਾ, ਜਦੋਂ ਸਾਰਿਆਂ ਕਿਸਾਨਾਂ ਨੇ ਚੰਡੀਗੜ੍ਹ ਨੂੰ ਮਾਰਚ ਕੀਤਾ ਸੀ, ਉਦੋਂ ਵੀ ਇਹਨਾਂ ਨੇ, ਹਾਲਾਂਕਿ ਉਹਨਾਂ ਨੇ ਕਿਹਾ ਸੀ ਅਸੀਂ ਕੋਈ ਸੜਕ ਨਹੀਂ ਬੰਦ ਕਰਾਂਗੇ, ਉਹਦੇ ਬਾਵਜੂਦ ਇਹਨਾਂ ਨੇ ਫੜੋ ਫੜੀ ਕੀਤੀ ਸੀ। ਤੇ ਇਹ Punjab ਦਾ ਭਲਾ ਹੀ ਹੋ ਰਿਹਾ ਇਹਦੇ 'ਚ ਕਿ ਉਹ ਜਿੰਨਾ ਧੱਕਾ ਕਰਨਗੇ ਲੋਕੀ ਫਿਰ ਆਉਣ ਵਾਲੇ ਜਿਹੜੇ ਦੋ ਹਜ਼ਾਰ ਸਤਾਈ 'ਚ ਆ ਗਿਆ ਹੁਣ ਤੇ ਇੱਕ ਸਾਲ ਵੀ ਨਹੀਂ ਰਹਿੰਦਾ, ਉਹਦੇ 'ਚ ਫਿਰ ਉਹ ਇਕੱਲੇ ਇਕੱਲੀ ਗੱਲ ਦਾ ਹਿਸਾਬ ਮੰਗਣਗੇ। ਤੇ ਸਾਡਾ Punjab ਦਾ ਇਹ ਦਿੱਲੀ ਵਾਲੀਆਂ ਜੋਕਾਂ ਤੋਂ ਥੋੜਾ ਜਿਹੜਾ ਛੁਟਕਾਰਾ ਹੋ। ਮੈਂ ਇਹਨਾਂ ਨੂੰ ਜੋਕਾਂ ਹੀ ਕਹਿੰਦਾ ਕਿਉਂਕਿ ਇਹਨਾਂ ਦੀ ਨੀਅਤ ਠੀਕ ਨਹੀਂ। ਦਿੱਲੀ ਵਾਲੇ ਸਾਰੇ ਵਿੱਚ ਦਿੱਲੀ 'ਚ ਮਾੜੇ ਨਹੀਂ ਬੰਦੇ ਬੈਠੇ, ਪਰ ਜਿਸ ਕਿਸਮ ਦੀ ਇਹ ਰਾਜਨੀਤੀ ਕਰਦੇ ਆ ਉਹ ਉਹ ਬੜੀ ਬਕਿਰਕ ਕਿਸਮ ਦੀ ਔਰ ਸਿਰਫ ਤੇ ਸਿਰਫ ਪਿਓਰਲੀ ਸੱਤਾ 'ਚ, ਜਿਵੇਂ ਅੰਗਰੇਜ਼ ਕਰਦੇ ਸੀ, ਉਹਨਾਂ ਨੂੰ ਕੋਈ ਲੋਕਲ ਡਿਵੈਲਪਮੈਂਟ, ਲੋਕਾਂ ਦੇ ਤਰਸਯੋਗ ਹਾਲਤ, ਉਹਦਾ ਕੋਈ ਉਹਨਾਂ ਨੂੰ ਸਿਵਾਏ ਕਿ ਇੱਕ ਲੁੱਟਣਾ।
ਹੂੰ ਵਾਕਈ
ਹਾਲਾਂਕਿ ਲੋਕ ਇੰਨੇ ਇੰਨੇ ਦੁਖੀ ਹੋਣ ਦੇ ਬਾਵਜੂਦ ਵੀ ਅੱਜ ਦੇ ਸਮਾਜ ਤੋਂ ਵੀ, ਅੱਜ ਦੀਆਂ ਸਰਕਾਰਾਂ ਤੋਂ ਦੁਖੀ, ਕਈ ਤੇ ਇਹ ਕਹਿੰਦੇ ਉਹੀ ਸਰਕਾਰਾਂ ਚੰਗੀਆਂ ਸੀ, ਪਰ ਕਿਉਂਕਿ ਮਤਲਬ ਚੰਗੀਆਂ ਚੁੰਗੀਆਂ ਦਿਖਾ ਰਹੀਆਂ ਸੀ, ਬਿਲਕੁਲ ਇਸ ਪੈਟਰਨ ਦਾ ਜਿਹੜਾ ਰਾਜ ਹੈ Punjab ਦੇ ਅੰਦਰ ਕਰਨਾ, ਫਿਰ ਸਾਨੂੰ ਕਦੋਂ ਸਾਹ ਸੌਖਾ ਸਾਹ ਮਿਲੂਗਾ। ਇਸ ਲਈ ਖਹਿਰਾ ਸਾਹਿਬ, ਮੈਂ ਤੇ ਨਿੱਜੀ ਤੌਰ ਤੇ ਸਮਝਦਾ ਕਿ Punjab ਪ੍ਰਸਤਾਂ ਦਾ ਕੋਈ ਇੱਥੇ ਬੋਲਬਾਲਾ ਹੋਏ, ਪੰਜਾਬੀਆਂ ਦੇ ਹੱਥ ਵਾਗਡੋਰ ਹੋਏ, Punjab ਦੀ ਰਾਜਨੀਤੀ Punjab ਤੋਂ ਚੱਲੇ, ਪਾਰਟੀ ਕੋਈ ਵੀ ਹੋਏ, ਗਰੁੱਪ ਕੋਈ ਵੀ ਹੋਏ, ਤਾਂ ਹੀ ਸਾਨੂੰ ਕੁਝ ਰਾਹਤ ਮਿਲ ਸਕਦੀ ਹੈ। ਜੇ ਸਾਨੂੰ ਸਾਡੇ ਤੇ ਕੁੰਡਾ ਦਿੱਲੀ ਵਾਲਿਆਂ ਦਾ ਰਹਿਣਾ, ਕਦੀ ਰਾਘਵ ਚੱਢਾ ਆ ਗਿਆ, ਕਦੀ ਕੋਠੀਆਂ ਕੇਜਰੀਵਾਲ ਦੀਆਂ, ਕਦੀ ਸਿਸੋਦੀਆ ਬੈਠ, ਇਹ ਕੀ ਕਰਦੇ ਇੱਥੇ ਬਹਿ ਕੇ, ਇੱਥੇ ਕੋਠੀਆਂ ਸਰਕਾਰੀ ਦੇ ਵਿੱਚ ਬਹਿ।
ਫਿਰ ਗੱਲ ਇਹ ਵੀ ਹੈ ਨਾ ਜੀ ਪ੍ਰੋਫੈਸਰ ਸਾਹਿਬ, ਗੱਲ ਇਹ ਵੀ ਹੈ ਵੀ ਜਿੱਦਾਂ ਰਾਘਵ ਚੱਢਾ ਬਹੁਤ ਐਕਟਿਵ ਧਾਕੜ ਹੋਇਆ ਸੀਗਾ, ਉਹ ਬਾਅਦ ਵਿੱਚ ਦਿਖਿਆ ਹੀ ਨਹੀਂ। ਗੱਲ ਇਹ ਆ ਵੀ ਆਪ ਦਾ ਉੱਲੂ ਸਿੱਧਾ ਕਰਦੇ ਆ ਤੇ ਫਿਰ ਨਿਕਲ ਜਾਂਦੇ ਆ।
ਆਹੋ, ਫਿਰ ਲੁੱਟਣਾ ਮਾਲ ਲੁੱਟਣਾ, ਜਿਹਦਾ ਢਿੱਡ ਭਰ ਗਿਆ ਉਹ ਚਲੇ ਜਾਂਦਾ, ਦੂਜਾ ਨਵਾਂ ਆ ਜਾਂਦਾ, ਇਹੀ ਕੰਮ ਆ।
ਹੂੰ, ਇਹੀ ਕੰਮ
ਹੁਣ ਇਹਨਾਂ ਨੂੰ ਲੱਗਦਾ ਕਿ ਇਹਨਾਂ ਨੂੰ ਲੱਗਦਾ ਕਿ ਸਕੰਜਾ ਕੱਸਿਆ ਜਾਣਾ, ਜੇ ਪੰਜਾਬ ਦੀ ਸਰਕਾਰ ਇੱਥੋਂ ਨਾ ਬਣੀ ਜਾਂ ਇਹਨਾਂ ਦਾ ਹਾਲਤ ਮਾੜਾ ਤੱਪੜ ਰੁਲ ਗਏ ਤੇ ਦਿੱਲੀ ਦੇ ਵਿੱਚ ਤੇ ਫਿਰ ਇਹਨਾਂ ਨੂੰ ਫੜ ਲੈਣਾ ਅਗਲਿਆਂ ਨੇ ਦੁਬਾਰਾ, ਉਹ ਕੇਸ ਤੇ ਚੱਲ ਹੀ ਰਹੇ ਆ। ਇਹ ਉਹਦੇ ਤੋਂ ਬਚਣ ਲਈ ਸਾਰਾ ਪੰਜਾਬ ਦੇ ਅੰਦਰ ਜ਼ੋਰ ਲਾ ਰਿਹਾ ਕਿ ਅਸੀਂ ਕਿਸੇ ਤਰੀਕੇ ਨਾਲ ਦੁਬਾਰਾ ਸੱਤਾ ਚਾਹੀਏ ਤੇ ਆਪਣੇ ਜਿਹੜੇ ਕੁਕਰਮ ਆ ਉਹ ਸ਼ਰਾਬ ਘੁਟਾਲੇ ਵਾਲੇ ਉਹਦੇ ਤੋਂ ਬਚੇ ਰਹੀਏ। ਬਸ ਆਹ ਹੀ ਆ ਰਾਜਨੀਤੀ, ਹੋਰ ਇੱਥੇ।
ਜੀ। ਬਹੁਤ ਬਹੁਤ ਸ਼ੁਕਰੀਆ ਪ੍ਰੋਫੈਸਰ ਸਾਹਿਬ ਤੁਹਾਡੇ ਕੀਮਤੀ ਸਮੇਂ ਦੇ ਲਈ ਔਰ ਸਾਡੇ ਨਾਲ ਗੱਲਬਾਤ ਕਰਨ ਲਈ। ਸਤਿ ਸ਼੍ਰੀ ਅਕਾਲ।
ਧੰਨਵਾਦ।